ਲੈ ਵੀ ਉਰੇ। ਲੋ ਜੀ, ਉਦੋਂ ਬਾਅਦ ਰਾਹ ਘੇਰੇ ਜਾ। ਲੋ ਜੀ, ਟਰਾਲੀ ਲੈਤੀ ਆ ਆਪਾਂ, ਚੱਲੇ ਹੁਣ। ਲੈ ਵੀ ਹੁੱਕ ਦੇ ਉੱਪਰ ਹੁੱਕ ਲਾ ਦੀਆਂ, ਦੋ ਹੁੱਕਾਂ ਲਾ ਦੀਆਂ ਐਸ। ਲੈ ਵੀ ਦੂਜੇ ਖੱਤੇ ਚ ਲਾ ਦੀ, ਹੁਣ ਇੱਧਰੋਂ ਵੜਤੀ। Say hello guys, welcome back to I hope ਸਾਰੇ ਤੁਸੀਂ ਘੈਂਟ ਹੋਵੋਗੇ ਤੇ ਆਪਾਂ ਵੀ ਘੈਂਟ ਆ। ਚੱਲੇ ਹੁਣ, ਮਸ਼ੀਨ ਆਉਂਦੀ ਆ ਮੂਹਰੇ, ਉਹਨੂੰ ਆਪਾਂ ਖੱਤੇ ਜਾਂ ਹੀ ਲੈ ਚੱਲੀਏ। ਟਰਾਲੀਆਂ ਨੂੰ ਬੈੱਡ ਤਾਂ ਲਾਏ ਪਏ ਨੇ, ਇੱਕ ਵੱਡੀ ਨੂੰ, ਇੱਕ ਬਾਰਾਂ ਫੁੱਟੀ ਨੂੰ ਲਾਤਾ, ਇੱਕ ਅਠਾਰਾਂ ਫੁੱਟੀ ਨੂੰ ਲਾਤਾ ਬੈੱਡ। ਤੇ ਚੱਲਦੇ ਆ, ਪਹਿਲਾਂ ਮਸ਼ੀਨ ਨੂੰ ਖੱਤੇ 'ਚ ਵਾੜਦੀ, ਜਦ ਨੂੰ ਟਰਾਲੀ ਲੈ ਕੇ ਗੁਰਿੰਦਰ ਆ ਜਾਂਦਾ। ਇੱਕ ਨੁਕਸਾਨ ਦਿਖਾਉਣਾ ਤੁਹਾਨੂੰ ਅਜੇ ਦਾ ਕਰਿਆ ਹੋਇਆ। ਖੂਹ 'ਚ ਪਾ ਦੇ ਉਹਨੇ ਰੁਪਈਏ। ਲੋ ਜੀ, ਉਹ ਪਰਲੀ ਵੱਢਣੀ ਆ ਤਾਂ ਅੱਜ ਆਪਣੀ ਹਰੀ ਪਈ ਆ। ਮਸ਼ੀਨ ਆਜੂ ਇੱਧਰ ਦੀ, ਕਿਉਂਕਿ ਉੱਥੋਂ ਧੌਣੋਂ ਤੋਂ ਆਉਣਾ, ਧੌਣੋਂ ਵੱਢਦੀ ਰਾਤ ਆਪਣੀ। ਤੇ ਅੱਜ ਇੱਥੇ ਉਹ ਪਰਲਾ ਘੇਰਾ ਵੱਢਣਾ ਸਾਰਾ ਸਤਾਰਾਂ ਅਠਾਰਾਂ ਵਿੱਘੇ, ਇਹ ਦਸ ਵਿੱਘਿਆਂ ਦਾ ਪਰਲਾ ਵੱਢਣਾ ਤੇ ਉਦੋਂ ਬਾਅਦ ਫਿਰ ਪਿੰਡ ਵੱਢਣੀ ਆ। ਖਾਸੀ ਲਗਭਗ ਪੰਜਾਹ ਕੁ ਵਿੱਘੇ ਦਾ ਵੱਢ ਹੀ ਲੈਂਦੇ ਆ। ਬਾਕੀ ਦੇਖਦੇ ਇੱਧਰ ਦੀ ਲਿਆਊਗਾ ਮਸ਼ੀਨ, ਉੱਥੋਂ ਦੀ ਆ ਜਾਊਗਾ ਜਰਨ ਵਾਲੇ ਖੱਤੇ ਹੋ ਕੇ। ਜੇ ਆ ਤਾਂ ਇੱਧਰ ਦੀ ਵੀ ਜਾਊਗੀ, ਇੱਧਰ ਦੀ ਆਊਗੀ, ਉਹ ਉੱਥੇ ਮਾੜਾ ਜਿੱਥੇ ਮੋਢਾ ਨਾ ਉੱਥੇ ਰਾਹ ਪਤਲਾ, ਅਜੇ ਵੱਢੀ ਨਹੀਂ, ਫਿਰ ਕੱਲ੍ਹ ਨੂੰ ਨੁਕਸਾਨ ਕਰ ਦੇਣਾ ਹੋਣਾ ਕਿਸੇ ਦਾ। ਇੱਧਰ ਤੋਂ ਵੱਢੀ ਹੋਈ ਇੱਧਰ ਦੀ ਆ ਜਾਊਗੀ। ਚੱਲ ਵੀ ਤੂਫਾਨ ਆ ਗਿਆ, ਮਸ਼ੀਨ ਕਾਹਦੀ ਆਈ ਆ? ਮੱਥਾ ਤਾਂ ਟੇਕ ਬਾਬੇ ਦੀ ਕਿਰਪਾ ਨਾਲ।
ਹੈਂ?
ਹੋਰ ਫੋਰਮੈਨ ਸਾਹਿਬ, ਕੱਲ ਰਾਤ ਵੱਢਦੀ ਧੌਣੋਂ, ਰਾਤ ਹਨੇਰਾ ਹੋ ਗਿਆ ਫਿਰ। ਉਹ ਤਾਂ ਉੱਥੇ ਦਾਣਾ ਮੰਡੀ ਚਲਾਤੀ ਆਪਣੇ ਉੱਥੇ ਜਗ੍ਹਾ, ਕਟਰ ਖੋਲ ਕੇ ਜਾਂਦੀ ਆ ਅੰਦਰ, ਕਟਰ ਲੱਗੇ ਲਗਾਏ ਅੰਦਰ ਨਹੀਂ ਆਉਂਦੀ ਹੈਗੀ। ਲੈ ਵੀ ਮਿੱਤਰਾ, ਦੇਖ ਕੇ ਥੱਲੇ ਦਾਣੇ ਦੂਣੇ ਤਾਂ ਨਹੀਂ ਛੱਡਦੀ। ਮੈਂ ਤਾਂ ਛੱਡਦੀ ਨਹੀਂ ਇਹ ਮਸ਼ੀਨ, ਇਹਦੇ ਝਰਨੇ ਬਦਲਾਏ ਹੋਏ ਨੇ, ਇਹਦੇ ਥੱਲੇ ਜਾਲੀ ਬਦਲਾਈ ਹੋਈ ਆ। ਪੂਰੀ ਵਧੀਆ ਖੜੀ ਆ ਬਾਬੇ ਦੀ ਕਿਰਪਾ ਨਾਲ ਕਣਕ ਤਾਂ। ਨਹੀਂ ਤਾਂ ਬੱਲੀਆਂ ਛੱਡੀ ਜਾਂਦੀ ਸੀ, ਭੋਰਾ ਨਹੀਂ ਛੱਡਦੀ, ਬਾਬੇ ਦੀ ਕਿਰਪਾ ਨਾਲ ਪੂਰੀ ਵਧੀਆ ਚੱਲ ਰਹੀ ਆ। ਬੱਚਾ ਬਹੁਤ ਛੱਡਦੀਆਂ ਨੇ ਮਸ਼ੀਨਾਂ, ਬੱਲੀਆਂ ਬੱਲੀਆਂ ਛੱਡੀ ਹੋਏ ਨੇ ਬੱਚਾ ਵਾਲਿਆਂ ਨੇ ਕਈਆਂ ਦਾ। ਨੁਕਸਾਨ ਨਾ ਹੋਵੇ ਬਸ ਯਾਰ ਕਿਸਾਨ ਦਾ। ਉਹਨੇ ਦੇ ਸਭ ਦਾ ਹੀ ਦੇਣਾ, ਉਹਨੇ ਆਪਦਾ ਚਿੜੀਆਂ ਦਾ ਵੀ ਰੱਖ ਲੈਣਾ, ਬਲਦਾਂ ਦਾ ਵੀ ਰੱਖ ਲੈਣਾ, ਸਾਰੇ ਜਾਨਵਰਾਂ ਦਾ ਰੱਖ ਲੈਣਾ, ਉਹ ਬਾਬੇ ਨੂੰ ਸਭ ਪਤਾ।
ਆ ਬਾਜ਼ਾਰ ਦਾ ਟਾਵਰ ਵਾਲਾ ਘੇਰਾ ਛੱਡ ਦੇਣਾ, ਬਾਕੀ ਸਾਰੇ ਵੱਢ ਦੇਣਾ, ਪਰਲਾ ਵੱਢਣਾ, ਉਰਲਾ ਵੱਢਣਾ। ਫਿਰ ਉਹ ਉਧਰ ਪੰਦਰਾਂ ਵਿਗੇ ਉਧਰ ਰਹਿ ਜੂ, ਦਸ ਦਸ ਵਿਗੇ, ਪੰਜ ਵਿਗੇ ਚ ਗੰਨਾ ਖੜਾ।
ਉਹ ਟੋਟੇ ਮਾਰੀ ਜਾਂਦੇ ਨੇ। ਮੋਟਰ ਦੇਖ ਕੇ ਡੰਗਰ।
ਆ ਗੇੜਾ ਲਾਇਆ ਪੈਣਾ ਨਹੀਂ। ਲੈ ਵੀ ਤੀਜਾ ਟਾਪਾ ਪੈ ਗਿਆ, ਇੱਕ ਗੇੜੇ ਦਾ ਥਾਂ ਰਹਿ ਗਿਆ। ਇਹ ਤੋਂ ਬਾਅਦ ਵੱਢਣਾ ਸਤਾਰਾਂ ਵਿਗੇ ਪਰਲਾ। ਝਾੜ ਤਾਂ ਬਾਬੇ ਦੀ ਕਿਰਪਾ ਨਾਲ ਬਹੁਤ ਆ, ਵਧੀਆ। ਲੋ ਜੀ, ਆਹ ਤਾਂ ਵੱਢਿਆ ਗਿਆ ਦਸ ਵਿਗੇ ਦਾ ਨਿਬੜ ਗਿਆ। ਜਿਹੜੀ ਪਈ ਆ ਮੋਤੀਆਂ ਵਾਂਗੂ, ਉਹ ਜਿੱਧਰ ਨੂੰ ਸਿੱਧੀ ਵੱਢੀ ਜਾਂਦੀ ਹੈ ਨਾ, ਬਰਾਬਰ ਨੂੰ ਜਿਹੜਾ ਘੱਟ ਆਉਂਦਾ ਇਹ 'ਚ, ਲੰਬਾਈ 'ਚ ਹੈਗਾ ਸਾਰਾ ਘੇਰਾ। ਹੁਣ ਚੱਲਿਆ ਪਰਲੇ ਘੇਰੇ 'ਚ। ਲੰਘ ਜੂ, ਲੰਘ ਜੂ। ਇੱਕ ਟਾਇਰ ਖਾਲ 'ਚ ਰੱਖ ਲਈ, ਕੋਈ ਨਾ।
ਗੁਰਵੀਰ ਦਾ ਫੋਨ।
ਕਣਕ ਦਾ ਐਤਕੀ ਪੂਰੀ ਵਧੀਆ, ਲੱਕ ਤੱਕ ਆਉਂਦੀ ਹੈ, ਲੱਕ ਤੋਂ ਉੱਤੇ ਲੰਘਦੀ ਹੈ। ਆਹ ਟਰਾਲੀ ਦਾ ਤਕਰੀਬਨ ਭਰਨ ਵਾਲੀ, ਇੱਕ ਅੱਧਾ ਗੇੜ ਪਊ ਇਹ 'ਚ, ਇੱਕ ਪੈ ਜੇ, ਦੋ ਪੈ ਜੇ, ਇਹ ਤਾਂ ਨਿਬੜ ਜੂ ਕੰਮ। ਐਤਕੀ ਫਸਲ ਬਾਬੇ ਨੇ ਵਧੀਆ ਕਰੀ ਹੈ।
ਰੋਟੀ ਖਾ ਕੇ ਆਉਣੀ ਯਾਰ, ਇੱਕ ਵੱਜਿਆ ਪਿਆ, ਮੈਂ ਤਾਂ ਰੋਟੀ ਖਾ ਕੇ ਆਇਆ। ਕਰਿੰਦਰ ਨੂੰ ਕਹਿੰਦੇ ਆ ਡੋਲ ਚੱਕ। ਮੈਂ ਕਹਿਣਾ ਨਹੀਂ ਚਾਹੁੰਦਾ ਇਹਦੇ ਕੋਲ। ਬੰਨੇ ਵਾਲੀ ਵੱਢ ਕੇ ਫਿਰ ਇੱਥੇ ਆਉਣੇ ਆ। ਹੁਣ ਤਾਂ ਕਿਹੜਾ ਬੰਨੇ ਜੇ ਵੱਢਣੀ ਆ। ਮੈਂ ਰੋਟੀ ਖਾਣ ਨੂੰ ਦੋ ਵੱਜ ਗਏ, ਸਵਾ ਦੋ ਹੋ ਗਏ ਅੱਜ। ਇੱਕ ਦਿਨ ਤਾਂ ਮੈਂ ਨਹੀਂ ਤਾਂ ਛੱਡ ਹੀ ਦਿੰਦਾ ਨਾ ਪਵਲਾ ਦਾ, ਫਿਰ ਰਾਤ ਨੂੰ ਫਿਰ ਇਕੱਠੀ ਖਾ ਲਈਦੀ ਆ। ਚਲ ਮੈਂ ਤਾਂ ਖਾਈ ਆਇਆ ਅੱਜ, ਕੰਮ ਕਰਦੇ ਕਰਕੇ ਭੁੱਖ ਲੱਗ ਗਈ। ਰੋਟੀ ਖਾਂਦੇ ਆ ਚੱਕ ਜਾ ਕੇ। ਹੁਣ ਚੱਲੇ ਆ, ਬੰਨੇ ਚੱਲਦੀ ਆ ਉਹੀ ਘੇਰੇ 'ਚ। ਵੱਡੀ ਟਰਾਲੀ ਭਰਨ ਲੱਗ ਗਈ, ਛੋਟੀ ਦਾ ਲੈ ਗਏ, ਉਹ ਤਾਂ ਹੋ ਗਈ ਫੁੱਲ, ਉਹ ਤਾਂ ਘਰੇ ਖੜਾ ਕੇ ਆਉਣੀ ਸੀ। ਵੱਡੀ ਵੀ ਭਰ ਜੂਗੀ, ਇਹ ਪੈਂਤੀ ਵਿੱਘਿਆਂ ਦੀ ਭਰਦੀ ਆ ਐਤਕੀ, ਪਹਿਲਾਂ ਹੀ ਭਰ ਜੂਗੀ। ਨਹੀਂ ਤਾਂ ਪੈਂਤੀ ਦਾ ਬੱਤੀ ਵਿੱਘਿਆਂ ਦੀ ਤਾਂ ਬੱਤੀ ਤੇਤੀ ਵਿੱਘਿਆਂ ਦੀ ਤਾਂ ਇਹ ਤਾਂ ਆਰਾਮ ਨਾਲ ਪੈ ਜਾਂਦੀ ਆ। ਤੇ ਟੀਸੀ ਕੱਢਦੀ ਫਿਰ ਪੈਂਤੀ ਵਿੱਘਿਆਂ ਦੀ ਕਣਕ ਪੈਂਦੀ ਆ। ਤੇ ਦੂਜੀ ਟਰਾਲੀ ਤਾਂ ਲੈ ਗਏ, ਇਹ ਤੋਂ ਪਹਿਲਾਂ ਪਾ ਵੱਢ ਕੇ ਹਟਿਆ। ਬਾਹਰ ਰਹਿ ਗਿਆ ਥੋੜਾ ਜਿਹਾ ਥਾਂ, ਵੱਢਿਆ ਗਿਆ। ਦੂਜੀ ਟਰਾਲੀ ਦਾ ਫੁੱਲ ਹੋ ਕੇ ਘਰੇ ਚਲੀ ਗਈ। ਤਾਂ ਉਹਦੇ ਸੌ ਕੁਇੰਟਲ ਪੂਰਾ ਪੈ ਜਾਂਦਾ, ਉਹਦੇ ਨੜਿਨਵੇਂ ਅਠਾਨਵੇਂ ਨੜਿਨਵੇਂ ਪੈਂਦੇ ਨੇ ਜਦੋਂ ਤੁਸੀਂ ਫੁੱਲ ਟੀਸੀ ਕੱਢ ਕੇ ਭਰਦੇ ਹੋ। ਇਹ 'ਚ ਪੈ ਜਾਂਦੇ ਨੇ ਇੱਕ ਸੌ ਸੱਠ, ਡੇਢ ਸੌ, ਇੱਕ ਸੌ ਸੱਠ। ਤੂੜੀ ਵੀ ਐਤਕੀ ਬਹੁਤ ਬਣੂਗੀ, ਸਣੀ ਪਈ ਆ। ਹਾਂ, ਇਹ ਖੱਤੇ ਲੇਜ਼ਰ ਬਣਾਉਣ ਵਾਲਾ, ਹੁਣ ਲੇਜ਼ਰ ਦੀ ਘਾਟ ਆ, ਪਾਣੀ ਦੇ ਮਾੜੇ ਪੁੱਠਾ ਸਿੱਧਾ ਚੜਦਾ, ਪਾਣੀ ਦੀ ਮਾਰ ਪੈਂਦੀ ਆ। ਲੇਜ਼ਰ ਲੱਗ ਜਾਣਾ ਤੇ ਸਹੀ ਹੋ ਜਾਣਗੇ ਖੱਤੇ। ਲੇਜ਼ਰ ਲੱਗੇ ਨੂੰ ਹੋ ਗਏ ਇਹਨੂੰ ਇੱਥੇ ਲੱਗੇ ਨੂੰ ਅੱਠ ਦਸ ਸਾਲ ਤਾਂ ਹੋ ਗਏ ਹੋਣਗੇ। ਉਹ ਕੇਰਾਂ ਸਾਰਿਆਂ 'ਚ ਲਵਾਇਆ ਸੀਗਾ, ਚਿਰ ਹੋ ਗਿਆ ਹੁਣ ਖਾਸਾ। ਫਿਰ ਉਹ ਤੋਂ ਬਾਅਦ ਗੰਨੇ ਦੀ ਫਸਲ ਆਈਆਂ ਦੋ ਤਿੰਨ ਵਾਰ, ਦੋ ਵਾਰੀ ਇੱਥੇ ਗੰਨਾ ਲੱਗ ਗਿਆ, ਉਦੋਂ ਫਿਰ ਪੁੱਠੀ ਸਿੱਧੀ ਹੋ ਜਾਂਦੀ ਜ਼ਮੀਨ। ਕਿਤੇ ਕਿਤੇ ਨਾ ਪਾਣੀ ਦੇ ਡੱਬ ਪਏ ਨੇ, ਪਾਣੀ ਦੀ ਮਾਰ ਖਾਸੀ ਪੈਂਦੀ ਆ। ਫਿਰ ਇੱਕ ਇੱਥੇ ਜਿਹੜਾ ਬੰਨਾ ਆਪਣਾ ਇਹ ਕਲਰ ਸੀਗਾ ਪਹਿਲਾਂ, ਇਹ ਤੇ ਪਾਣੀ ਜਿਵੇਂ ਕਾਲਜ ਪਾਣੀ ਖੜਾ ਦੂੰ ਐਂ ਖੜ ਜਾਂਦਾ। ਹੁਣ ਇੱਥੇ ਆਹ ਚੱਕਰ ਪੈਂਦਾ, ਜਿਵੇਂ ਕਾਲਜ ਨਹੀਂ ਖੜਾਉਂਦਾ ਪਾਣੀ, ਸੁੱਕਦਾ ਹੀ ਨਹੀਂ ਕਈ ਕਈ ਦਿਨ ਦਾ। ਲੋ ਜੀ ਆ ਗਈ ਲਾਸਟ ਗੇੜਾ ਇੱਕ, ਨਿਬੜ ਗਿਆ ਉਰੇ ਕੰਮ। ਹੁਣ ਪਿੰਡ ਚੱਲੇ ਇਹ ਤੋਂ ਬਾਅਦ ਪਿੰਡ ਵੱਢਣੀ ਆ, ਉੱਥੇ ਲੰਮਾ ਘੇਰਾ ਵੱਢਣਾ, ਉੱਥੇ ਤਾਂ ਲਾਉਣ ਲੱਗੇ ਨੇ ਬੈੱਡ ਟਰਾਲੀ ਨੂੰ। ਤਿੰਨ ਟਾਪੇ ਪੈ ਗਏ ਇਹ ਚੋਂ ਤੇ ਦੋ ਉੱਥੇ ਚਲੇ ਗਏ, ਹਜੇ ਉਹ ਥਾਂ ਰਹਿ ਗਿਆ ਤੇ ਦੋ ਵਿੱਘੇ ਥਾਂ। ਹੁਣ ਉਹ ਖੂੰਜਾ ਜਿਹਾ ਰਹਿ ਗਿਆ ਇੱਕ ਖੂੰਜਾ ਜਿਹਾ ਇੱਥੇ ਇੱਕ। ਮੌਸਮ ਵਿਗੜ ਗਿਆ, ਬੱਦਲਵਾਈ ਜੀ ਹੋ ਗਈ। ਮੌਸਮ ਦਾ ਹੁਣ ਕੁਛ ਨਹੀਂ ਪਤਾ ਲੱਗਦਾ ਹੈਗਾ, ਪੁੱਠਾ ਸਿੱਧਾ ਜਿਹਾ ਚੱਲਦਾ। ਆਹ ਆਜੂ ਆਪਣੀ ਚਾਰ ਪੰਜ ਛੇ ਦਿਨਾਂ ਤੱਕ। ਆਹ ਹਰੇ ਬਾਈ ਇਹ ਵੀ ਮਾਰਦੇ ਆ, ਇਕੱਠੀਆਂ ਹੀ ਵੱਢਾਂਗੇ ਫਿਰ। ਇਹ ਤੇ ਦੋ ਆਹੀ ਰਹਿ ਗਏ, ਦਸ ਵਿੱਘੇ ਆਹ ਥਾਂ ਰਹਿ ਗਿਆ, ਸਤਾਰਾਂ ਵਿੱਘੇ ਆਹ ਰਹਿ ਗਿਆ, ਬਾਕੀ ਜੇ ਮੱਕੀ ਖੜੀ ਆ, ਪੰਜ ਕੁ ਵਿੱਘਿਆਂ 'ਚ ਗੰਨਾ ਖੜਾ। ਪਹਿਲਾਂ ਹਾਰਨ ਪਤਾ ਨਹੀਂ ਕਿਉਂ ਵੱਜਣੋਂ ਹਟ ਗਏ, ਹੁਣ ਫੇਰ ਚੱਲ ਪਿਆ। ਇਹਦੀ ਆਹ ਲਾਈਟਾਂ ਦਾ ਦਿਖਾ ਕੇ ਆਉਣੀ ਇਹਦੀ। ਪਹਿਲੀ ਤੇ ਪਾਰਕ ਚੱਲਣੋਂ ਹਟ ਗਈਆਂ, ਪਹਿਲਾਂ ਤਾਂ ਅੱਗੇ ਇੱਥੇ ਪਾਰਕ ਚੱਲਦੀ ਹੁੰਦੀ ਸੀਗੀ, ਹੁਣ ਪਾਰਕ ਚੱਲਣੋਂ ਹਟ ਗਈਆਂ, ਹੁਣ ਜਾ ਕੇ ਸਿਰੇ ਚੱਲਦੀਆਂ ਨੇ। ਇਹ ਦਿਖਾ ਕੇ ਆਉਣੀ ਇਹਨਾਂ ਨੂੰ ਵੀ ਕੀ ਚੱਕਰ ਪੈ ਗਿਆ। ਇਹ ਨਾ ਟਰਾਲੀ ਜਿਹੜੀ ਟਰਾਲੀ ਆਪਾਂ ਲਾਸਟ ਲਾ ਕੇ ਆਏ, ਉਹਦੀਆਂ ਤਾਰਾਂ ਮੈਥੋਂ ਮਗਰ ਲਾਤੀਆਂ ਸੀ ਮੈਂ, ਉਹ ਕਿਤੇ ਪੁੱਠੀਆਂ ਸਿੱਧੀਆਂ ਸੀ ਜਦੋਂ ਪਾਰਕ ਲਾਈ, ਉਹ ਪਾਰਕ ਦਾ ਜ਼ਿਆਦਾ ਫਿਊਜ਼ ਪਿਆ ਉੜ ਗਿਆ। ਹੁਣ ਫਿਊਜ਼ ਦਿਖਾਉਣਾ ਪਊਗਾ, ਸੰਗਲ ਨਾਲ ਲੈ ਚੱਲਾਂਗੇ। ਨੁਕਸਾਨ ਅੱਜ ਨੇ ਹੋਰ ਕਰਤਾ, ਜਿਹੜੀ ਆਪਾਂ ਉੱਤੇ ਬੱਤੀ ਲਾਈ ਸੀ ਉਹ ਬੱਤੀ ਵੀ ਤੋੜਤੀ ਭਾਈ ਸਾਹਿਬ ਨੇ। ਉਹਨਾਂ ਦਾ ਉਹਨੂੰ ਚਲਾਇਆ ਨਹੀਂ ਜਿੰਨਾ ਉਹਨੇ ਤੋੜ, ਦੋ ਵਾਰੀ ਤੋੜਤੀ ਉਹਨੇ। ਪਹਿਲਾਂ ਤੋੜਤੀ, ਚੱਲ ਪਹਿਲਾਂ ਤਾਂ ਨਟ ਟੁੱਟਿਆ ਜਿੱਥੇ ਨਟ ਪਾਇਆ ਸੀ, ਦੋ ਨਟ ਚਲਾਤੇ ਸੀ ਪਾ ਕੇ। ਹੁਣ ਤਾਂ ਉਹਦਾ ਚੱਕਾ ਜਿਹਾ ਹੀ ਤੋੜਤਾ ਉੱਤੋਂ, ਉਹ ਖਨੀ ਮਿਲੂ ਖਨੀ ਨਹੀਂ ਮਿਲੂਗਾ। ਬਾਕੀ ਲੁਧਿਆਣੇ ਹੁਣ ਜਾਣਾ ਤਾਂ ਹੈਗਾ, ਫਿਰ ਪਤਾ ਕਰਕੇ ਆਊਂਗਾ। ਅਗਲਾ ਤਾਂ ਅੱਜ ਜਾਣਾ ਸੀਗਾ ਪਹਿਲਾਂ ਲੁਧਿਆਣੇ, ਅੱਜ ਆਪਾਂ ਕਣਕ ਵੱਢਣ ਲੱਗ ਗਏ, ਹੁਣ ਦੇਖਦੇ ਹਾਂ ਬਾਅਦ ਚੋਂ ਜਾਵਾਂਗੇ, ਜਾਣਾ ਜ਼ਰੂਰ ਆ, ਫਿਰ ਉੱਥੋਂ ਦੇਖ ਕੇ ਲਿਆਵਾਂਗੇ। ਆਹ ਲਾਈਟਾਂ ਦੀਆਂ ਪੱਤੀਆਂ ਤੋਂ ਪਤਾ ਨਹੀਂ ਕਿਵੇਂ ਤੋੜਤੀਆਂ, ਹੁਣ ਇੱਕ ਇੱਕ ਪੱਤੀ ਤੇ ਆ। ਇੱਧਰ ਤਾਂ ਮੈਂ ਬੱਸ ਲਵਾਈ ਆ, ਥੱਲੇ ਬੱਸ ਲਾਈ ਆ, ਟਾਇਟ ਕਰਤੀ ਸੀ ਉਹ ਬੱਸ ਲਾ ਕੇ।
ਆ ਉਰੇ ਆਹ ਜਗ੍ਹਾ ਤੇ ਪਾਣੀ ਦੀ ਮਾਰ ਆਈ ਆ ਇੰਨੀ ਜਗ੍ਹਾ ਤੇ। ਇਹ ਆਪਣੇ ਭੱਠੇ ਤੇ ਵੀ ਆਉਂਦੀ ਹੁਣ, ਉੱਥੋਂ ਆਉਣੋਂ ਹਟ ਗਈ। ਉੱਥੇ ਪਹਿਲਾਂ ਉੱਥੇ ਨੀਵਾਂ ਵਾਲਾ ਹੀ ਤੋਂ ਉੱਥੇ ਉੱਚਾ ਨੀਵਾਂ ਵਾਲਾ ਹੋਇਆ ਸੀ ਪਾਣੀ, ਪਾਣੀ ਦੀ ਮਾਰ ਆਉਂਦੀ। ਹੁਣ ਆਹ ਜਗ੍ਹਾ ਤੇ ਆਉਂਦੀ ਆ ਪਾਣੀ ਦੀ ਮਾਰ। ਉਹ ਵੀ ਉਰੇ ਵੱਢੀ ਕੀ ਪਿੰਡ ਚੱਲੇ ਆ ਤੋਂ ਬਾਅਦ। ਅੱਧੀ ਮੰਗੂ ਤਾਂ ਹੋ ਹੀ ਗਈ ਹੈ, ਜੇ ਥੋੜੀ ਹੀ ਪਊਗੀ। ਤਾਂ ਹੀ ਆ ਦੂਜੀ ਟਰਾਲੀ ਜਾਂ ਬੈੱਡ ਲਾਉਣ ਲੱਗ ਗਏ, ਨਹੀਂ ਤਾਂ ਉਹਨੂੰ ਲਾਉਣਾ ਨਹੀਂ ਸੀਗਾ, ਉਹਨੂੰ ਕੱਲਾ ਜਾਲ ਲਾ ਕੇ ਜਾਲ ਲਾ ਦੇਣਾ ਸੀਗਾ। ਪਰ ਅੱਜ ਉਹਨੂੰ ਵੀ ਬੈੱਡ ਲਾਈ ਦੇਣਾ। ਬਾਜ ਬੂਜ ਇਹਦੀ ਪੂਰੀ ਬਦਲ ਗਈ, ਫੈਂਟਿਆ ਬਹੁਤ ਐਤਕੀ ਗੰਨੇ ਟਰਾਲੀ ਵਾਲਾ ਭਜਾਇਆ ਵਾਲਾ, ਫੁੱਲ ਹੀ ਛੱਡ ਕੇ ਆਉਂਦੇ ਜੀ ਤਾਂ ਇਹਨੂੰ।
ਤੈਨੂੰ ਪਹਿਲਾਂ ਪੁਲਿਸ ਤੋਂ ਕਰੂੰਗੀ ਅਰੈਸਟ ਤੈਨੂੰ, ਨੈਣ ਨੈਣਾ ਚ ਨਾ ਪਾਵੇਂ ਮੈਨੂੰ ਮਿਲਣ ਨਾ ਆਵੇਂ ਇਸ ਗੱਲ ਪਿੱਛੇ।
ਆਹ ਥਾਂ ਵੱਢਣਾ ਹੁਣ, ਉਹ ਵਿਚਾਲਲਾ ਕਿਹਰਾ ਛੱਡ ਦੇਣਾ, ਆਹ ਸਾਰਾ ਵੱਢ ਦੇਣਾ ਬਾਕੀ। ਉਹ ਲੇਟ ਬੀਜਿਆ ਹੋਇਆ ਉਹਦਾ, ਰਵੀਰ ਨੇ ਬੀਜ ਕੇ ਗਏ ਰਵੀਰ। ਥੋੜ੍ਹੀ ਪਊ ਇਹ 'ਚ ਤਿੰਨ ਤਿੰਨ ਟਾਪੇ ਤਾਂ ਉੱਧਰੋਂ ਪਏ ਹੋਏ ਨੇ ਪੂਰੇ ਦੱਬ ਕੇ ਭਰ ਕੇ ਫੁੱਲ। ਸੁਪਰ ਸੀਡਰ ਦਾ ਫਰਕ ਤਾਂ ਹੈਗਾ, ਜਦੋਂ ਤੁਸੀਂ ਵਿੱਚ ਵਾਹੁੰਦੇ ਹੋ ਨਾ, ਝਾੜ ਦਾ ਤਾਂ ਫਰਕ ਪੈਂਦਾ। ਉਹ ਉਹ ਦੇਖੋ ਹੁਣ ਮੈਂ ਲਾ ਕੇ ਰੱਖੀ ਆ ਉੱਥੋਂ, ਫਿਰ ਉਹ ਭਾਈ ਸਾਹਿਬ ਨੇ ਸ਼ੈੱਡ 'ਚ ਵਿਛਾਤੀ। ਲੋ ਵੀ ਮਸ਼ੀਨ ਆ ਗਈ ਆ, ਔਗਰ ਲਾਉਣ ਲੱਗਿਆ ਹੁਣ। ਲੋ ਜੀ ਘਰੇ ਪਹੁੰਚੇ ਜੀ ਹਰਾ ਪਾਉਣ ਡੰਗਰਾਂ ਨੂੰ। ਸਾਢੇ ਤਿੰਨ ਹੋ ਗਏ ਸੀ। ਚੱਲਦੇ ਆ ਮਸ਼ੀਨ ਮਗਰਲੀ ਸਾਈਡ ਚੱਲਦੇ ਆ ਫਿਰ ਆਪਾਂ ਹੁਣ। ਜੀ ਉੱਪਰ ਤਾਂ ਤਣੀਆਂ ਲਵਾਈਆਂ ਦਵਾਈਆਂ ਸੀ, ਵਿਚਾਲੇ ਉੱਡਣ ਤੋਂ ਵੀ ਲਵਾਈਆਂ ਨੇ ਵੀ ਪੱਲੇ ਨਹੀਂ ਤੇ ਉੱਡੀ ਜਾਂਦੇ ਹੁੰਦੇ ਨੇ। ਉਰੇ ਖੜੀ ਤੇ ਟਾਪਾ ਪਾਤਾ। ਚੱਲਦੇ ਆ ਉੱਧਰ ਲੈ ਕੇ ਹੁਣ, ਉਹ ਚਲੀ ਗਈ ਮਸ਼ੀਨ। ਲੋ ਜੀ ਆ ਕੇ ਆ ਘੇਰਾ ਤਾਂ ਵੱਢਿਆ ਗਿਆ, ਉਹ ਵੱਡੇ ਘੇਰੇ ਚਲੀ ਗਈ ਲੰਮੇ 'ਚ, ਇਹਨੂੰ ਥੱਲੇ ਲਾ ਲਈ। ਉਹ ਉੱਧਰ ਨੱਕੇ ਕੋਲੇ ਪਾਣੀ ਟੱਟਾ ਥੋੜ੍ਹਾ ਜਿਹਾ, ਇੱਧਰ ਹੀ ਰੱਖਾਂਗੇ ਇਹਨੂੰ।
ਬਰਸੀਮ ਨੂੰ ਪਾਣੀ ਲਾਇਆ ਸੀ ਇਹ ਪਰਸੋਂ, ਬਾਜਰੇ ਨੂੰ ਦੁਬਾਰਾ ਪਾਣੀ ਲਾਉਣਾ ਪਊ ਜਿਹੜਾ ਵੱਢ ਵਾਲਾ ਬੀਜਿਆ ਦੁਬਾਰਾ। ਲੋ ਜੀ, ਇਹ ਤੋਂ ਬਾਅਦ ਫਿਰ ਆਹ ਘੇਰੇ 'ਚ ਆ ਜੂਗੀ। ਆ ਗਿਆ ਲਗਭਗ ਤਾਂ ਆਪਣੀ ਪਿੰਡ ਵਾਲੀ ਤਾਂ ਵੱਢੀ ਗਈ, ਇਹ ਚੋਂ ਪੰਜ ਕੁ ਵਿੱਘੇ ਬਚੂਗਾ ਜਾਂ ਟੋਏ ਬਚਣਗੇ ਵੱਡੇ, ਪੰਜਾਹ ਵਿੱਘੇ ਉਹ ਬਚੂਗਾ, ਪੰਜ ਕੁ ਵਿੱਘੇ ਇੱਥੇ ਬਚਣਗੇ, ਬਾਕੀ ਸਾਰੀ ਵੱਢੀ ਜਾਣੀ ਹੈ। ਇਹ ਵੀ ਭਰ ਜਾਣੀ ਆ, ਇਹ ਚੋਂ ਵੀ ਭਰ ਜਾਣੀ ਆ, ਆਹ ਇਹਦੀ ਤਾਂ ਬਚ ਹੀ ਜਾਣੀ ਆ। ਇਹਦੇ ਲਈ ਦੂਜੀ ਟਰਾਲੀ ਨੂੰ ਬੈੱਡ ਲਾਤਾ ਆਪਾਂ ਨੇ, ਨਹੀਂ ਤਾਂ ਲਾਉਣਾ ਨਹੀਂ, ਤਿੰਨ ਟਰਾਲੀਆਂ ਫਿਰ ਕਰਨੀਆਂ ਪੈਣੀਆਂ ਆਪਾਂ ਨੇ। ਚੱਲ ਸਰ ਜੂਗਾ, ਇਕੱਠੀ ਵੱਢਣ ਕਰਕੇ ਸਰਦਾ ਨਹੀਂ। ਲੈ ਵੀ ਘੇਰਾ ਵਗ ਲਿਆ ਹੋਇਆ, ਦੋ ਗੇੜੇ ਆ ਗਏ, ਤੀਜਾ ਗੇੜਾ ਚੱਲ ਰਿਹਾ। ਹੁਣ ਕੀ ਹੋ ਗਿਆ? ਮਸ਼ੀਨ ਪੂਰੀ ਇੱਕ ਨੰਬਰ ਹੈ, ਪੂਰੀ ਸਹੀ ਚੱਲ ਰਹੀ ਹੈ। ਭੋਰਾ ਬੱਲੀ ਸਿੱਟੀ ਉੱਥੇ ਬੰਦੇ ਦੀ ਵੱਢੀ, ਤੁਹਾਨੂੰ ਦੱਸਿਆ ਸੀ, ਇੰਨਾ ਬੱਲ ਖਾਨਾ ਖੰਡਾ ਕੇ ਗਏ ਨੇ। ਨੁਕਸਾਨ ਨਾ ਹੋਵੇ ਬਸ ਕਿਸੇ ਦਾ ਯਾਰ, ਫੇਰ ਹੀ ਫਾਇਦਾ ਹੁੰਦਾ। ਲੈ ਵੀ ਮਿੱਤਰ, ਹਾਰਨ ਜਾਂ ਵੱਜ ਬੈਕ ਹੀ ਜਾਊ। ਪਰਾਲੀ ਬਹੁਤ ਇਕੱਠੀ ਕਰ ਲਈ ਦਹੀਂ ਨੇ। ਟਰਾਲੀ ਨੱਕੇ ਕੋਲੇ ਬਹੀ ਗਈ ਜੀ ਥੱਲੇ, ਪਰ ਉੱਠ ਕੇ ਚੱਕ ਲਿਆਇਆ, ਉੱਠ ਖੜਿਆ ਸੀ ਪਰ ਮੂਹਰੋਂ ਇਹ, ਪਰ ਪੱਟ ਲਿਆਇਆ। ਲੋ ਜੀ, ਦੋ ਟਰਾਲੀਆਂ ਆਪਣੇ ਫੁੱਲ ਹੋ ਗਈਆਂ, ਤੀਜੀ ਭਰਨੀ ਆ। ਆ ਵੀ ਭਰ ਜੂ ਫੁੱਲ, ਫੇਰ ਵੀ ਬਾਜੂ ਥਾਂ ਆਪਣਾ। ਲੋ ਜੀ, ਲਾ ਤਾ ਇਹਨੂੰ ਵੀ ਪੱਲੜ, ਉਹਦਾ ਭਰ ਗਈ, ਟਾਪਾ ਪੂਰਾ ਪਿਆ ਨਹੀਂ। ਇਹ ਚ ਹੋਰ ਪਵਾ ਲੈਂਦਾ, ਹੋਰ ਪਵਾ ਲੈਂਦਾ ਭੋਰਾ, ਪੀਸੀ ਕੱਢ ਲੈਂਦਾ ਕੇਰਾ ਮਾੜੀ, ਆਪਣਾ ਸਰ ਜਾਂਦਾ ਇੱਧਰ ਵਧੀਆ। ਲੋ ਜੀ, ਪਹਿਲਾ ਟਾਪਾ ਇਹ ਜੀ ਪਵਾ ਹੀ ਪਿਆ। ਤੇ ਟਰਾਲੀ ਆਪਣੀ ਬਾਹਲੀ ਪੁਰਾਣੀ ਹੈ ਤੇ ਬੰਗੇ ਬੁੰਗੇ ਪਤਾ ਨਹੀਂ ਕਿੱਧਰ ਗਏ, ਤਿੰਨ ਤਿੰਨ ਬੰਗੇ ਖੋ ਗਏ। ਇੱਕ ਤਾਂ ਚੱਲ ਉਹ ਚ ਲਾਇਆ ਹੋਇਆ ਆਪਣੀ ਦੂਜੀ ਟਰਾਲੀ 'ਚ, ਉਹਦਾ ਵੀ ਇੱਕ ਖੋ ਗਿਆ, ਇਹਦੇ ਤਿੰਨ ਖੋ ਗਏ, ਦੋ।
ਮੈਂ ਵੀ ਹੁੱਕ ਦੇ ਉੱਪਰ ਹੁੱਕ ਲਾ ਦੀਆਂ, ਦੋ ਹੁੱਕਾਂ ਲਾ ਦੀਆਂ। ਐਸਰ ਵਾਲਾ ਕੰਮ ਕਰਦਾ, ਜਿਵੇਂ ਉਹਦੇ ਦੋ ਤਿੰਨ ਹੁੱਕਾਂ ਹੁੰਦੀਆਂ, ਲਿਫਟ ਨਹੀਂ ਹੁੰਦੀ, ਉਸ ਹਿਸਾਬ ਨਾਲ ਹੁੱਕ ਲਾ ਦਿੰਦੇ ਨੇ। ਦੋ ਹੁੱਕਾਂ ਲਾ ਦੀਆਂ, ਇੱਕ ਥੱਲੇ ਮੇਨ, ਉਹ ਫਿਰ ਐਂ ਉਹ ਤਾਂ ਬਾਹਲੀ ਭਾਰੀ ਆ, ਖੋਲ੍ਹਣੀ ਪੈਂਦੀ ਆ। ਉਹ ਤਕਰੀਬਨ ਪੰਤਾਲੀ ਪੰਜਾਹ ਕਿਲੋ ਦੀ ਆ। ਆਹ ਆਪਣੀ ਉੱਪਰ ਕੱਸੀ ਗਈ ਆ ਟਰਾਲੀ, ਹੁਣ ਇੱਕ ਹੋਰ ਪਾ ਕੇ ਲਿਆਉਣੀ ਆ। ਲੋ ਜੀ, ਟਰਾਲੀ ਲੈਤੀ ਆ ਪਾ, ਚੱਲੇ ਆ ਹੁਣ। ਇੱਕ ਟਰਾਲੀ ਦੀ ਆਪਾਂ ਨੂੰ ਲੋੜ ਪੈਣੀ ਸੀ, ਉਹ 'ਚ ਤਾਂ ਆਪਣੀ ਛੋਟੀ ਟਰਾਲੀ ਦੇ ਚਾਲੀ ਕੁਇੰਟਲ ਹੀ ਪੈਂਦੇ ਨੇ। ਉਹਦਾ ਬੈੱਡ ਵਾਲਾ ਛੋਟਾ ਪੁਰਾਣਾ ਲੱਗਿਆ ਹੋਇਆ ਬਹੁਤ। ਵਾਹਿਗੁਰੂ, ਇਹਦਾ ਭਰ ਗਈ ਬਸ ਇਹ ਵੀ, ਇੱਕ ਹੋਰ ਪਾਊ ਜਿਹੜਾ ਬਾਜੂ ਉਹ ਚ ਪਾ ਦੇਣਾ। ਉਹ ਠੀਕ ਹਟ
ਸਾਹਮਣੇ ਹੱਥ ਨਾਲ ਗਾੜੀ।
ਲੈ ਵੀ ਦੂਜੇ ਖੱਤੇ ਚ ਲਾ ਤੀ, ਹੁਣ ਇੱਧਰੋਂ ਵੜਤੀ। ਉਹਦਾ ਲੈ ਚੱਲਿਆ ਬਾਹਰ, ਉਹਦਾ ਭਰ ਗਈ ਉਹ ਵੀ ਟਰਾਲੀ। ਅੱਧਾ ਕੁ ਟਾਪਾ ਪੈਂਦਾ ਉਹ ਚ, ਕਾਹਨੂੰ ਪਾਉਣਾ। ਬਸ ਆਹੀ ਖੂੰਜਾ ਹੀ ਰਹਿ ਗਿਆ, ਇੰਨਾ ਥਾਂ ਛੱਡ ਦੇਣਾ ਆ ਜਗ੍ਹਾ। ਆ ਐਲ ਜੀ ਵੱਢਣੀ ਆ, ਐਲ ਜੀ ਆ, ਬਾਕੀ ਆ ਤੋਂ ਪੰਜ ਕੁ ਵਿੱਘੇ ਥਾਂ, ਬਾਕੀ ਉਹ ਤੋਂ ਬਾਅਦ ਖਤਮ ਆ ਆਪਣਾ ਕੰਮ। ਓਏ ਓ ਖੂੰਜਾ ਗਿੱਲਾ ਉਹ। ਫਿਰ ਅੱਜ ਮਸ਼ੀਨ ਨੂੰ ਬੇਲ ਸੀ, ਫਿਰ ਆਪਾਂ ਆਪੀ ਵੱਢ ਲਈ। ਕੱਲ ਨੂੰ ਬਾਠਾਂ ਭੇਜਣੀ ਆ ਤੇ ਕੱਲ ਨੂੰ ਬਾਠਾਂ ਜਾਊਗੀ, ਪਰਸੋਂ ਨੂੰ ਫੇਰ ਆਪਾਂ ਪਿੰਡ ਹੀ ਵੱਢਾਂਗੇ, ਆਪਣੇ ਬੰਦੇ ਹੈਗੇ ਨੇ ਵੱਢਣ ਵਾਲਿਆਂ ਦੀ। ਕੱਲ ਨੂੰ ਬਾਠਾਂ ਥੋੜੀ ਜਿਹੀ ਵੱਢ ਕੇ ਫਿਰ ਪਿੰਡ ਆ ਜਾਊਗੀ, ਫਿਰ ਪਿੰਡ ਵੱਢਾਂਗੇ ਆਪਣਾ। ਬਾਠਾਂ ਥੋੜੀ ਰਹਿੰਦੀ ਆ। ਲੋ ਜੀ, ਸ਼ਾਮ ਦਾ ਟਾਈਮ ਆ, ਖੱਤੀ ਵੱਢਣ ਲੱਗੇ ਆ। ਐਲੀਵੇਟਰ ਚ ਉਹ ਹੋ ਗਿਆ ਉਹਦਾ, ਉਹਨੂੰ ਚੈੱਕ ਕਰਦੇ ਆ। ਬਜਾ ਚਾਰ ਕੁ ਗੇੜੇ ਰਹਿ ਗਏ, ਵੱਢੀ ਗਈ ਆਹ। ਬਾਅਦ ਚੋਂ ਵੱਢਣੀ ਹੈ ਤਾਂ ਬਹੁਤ ਲੇਟ ਬੀਜੀ ਹੋਈ ਆ ਆਪਣੀ। ਇਹ ਪਨੀਰੀ ਵਾਲਾ ਥਾਂ ਜੀ, ਪਨੀਰੀ 'ਚ ਫਿਰ ਲੇਟ ਜੀਰੀ ਲੱਗੀ, ਜੀਰੀ ਲੱਗੀ ਤਾਂ ਲੇਟ ਵੱਢੀ ਗਈ। ਉਹ ਆਉਣਾ ਵੀ ਆ ਗਿਆ, ਉਹਨੇ ਵੱਢਣੀ ਆ ਉੱਧਰ ਸਿੱਖਵਿੰਦਰ ਦੀ ਵਢਾ ਕੇ ਆਉਣੀ ਆ ਉਹਨੇ। ਲੋ ਜੀ, ਅੱਜ ਦਾ ਕੰਮ ਨਿਬੜ ਗਿਆ। ਜੇ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ। ਕੁਝ ਵੀ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ ਕਰ ਲਿਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਕਰਦੇ ਵੀਡੀਓ ਦਾ ਵਧੀਆ ਲੱਗਦਾ ਚੈਨਲ ਲਾਈਕ।